ਜੈਲਾ ਬੇਬੇ ਦੀਆਂ ਸਾਰੀਆਂ ਗੱਲਾਂ ਅਤੇ ਗਾਲ਼ਾਂ ਵੀ ਚੁੱਪ ਕਰ-ਕੇ ਸੁਣ ਲੈਂਦਾ ਸੀ ਪਰ ਇਹ ਕੀ ਗੱਲ ਮੈਂ ਜਵਾਨੀ ਵਿੱਚ ਹੀ ਰੰਡੀ ਹੋ ਗਈ ਸਾਂ, ਸਾਰੀ ਉਮਰ ਬਹਿ ਕੇ ਲੰਘਾਈ ਹੈ, ਸਾਰਾ ਪਿੰਡ ਮੈਨੂੰ ਪੀਰਾਂ ਤਰ੍ਹਾਂ ਮੰਨਦਾ ਹੈ। ਉਸ ਨੂੰ ਗੋਲ਼ੀ ਵਾਂਗ ਵੱਜਦੀ। ਇਸ ਕਰ-ਕੇ ਬੇਬੇ ਬੋਲਦੀ-ਬੋਲਦੀ ਜਦੋਂ ਇਹ ਗੱਲ ਕਰਨ ਲੱਗਦੀ ਜੈਲਾ ਭੱਜ ਕੇ ਬਾਹਰ ਨਿਕਲ ਜਾਂਦਾ। ਪਰ ਅੱਜ ਅੰਦਰ ਬੈਠੇ ਜੈਲੇ ਨੂੰ ਬੇਬੇ ਨੇ ਭੱਜਣ ਦਾ ਮੌਕਾ ਹੀ ਨਹੀਂ ਸੀ ਦਿੱਤਾ। ਉਸ ਨੂੰ ਇਹ ਗੱਲ ਸੁਣਨੀ ਪਈ। ਦੰਦਾਂ ਥੱਲੇ ਜੀਭ ਲੈ ਭਰਿਆ-ਪੀਤਾ ਹੌਲ਼ੀ-ਹੌਲ਼ੀ ਬਾਹਰ ਨੂੰ ਤੁਰ ਪਿਆ ਜਿਵੇਂ ਫੱਟੜ ਹੋ ਗਿਆ ਹੋਵੇ। ਇਹ ਉਹ ਵੀ ਜਾਣਦਾ ਸੀ ਕਿ ਘਰ ਦੀ ਹਰ ਮਕਾਲ ਵਿੱਚ ਗਲਤੀ ਬੇਬੇ ਦੀ ਹੀ ਹੁੰਦੀ ਹੈ ਫਿਰ ਵੀ ਉਸ ਨੇ ਕਈ ਵਾਰ ਬੜੀ ਹੀ ਸ਼ਰੀਫ ਸ਼ਰੀਫਾਂ ਨੂੰ ਹੀ ਧੌਲ-ਮੁੱਕੀ ਕੀਤੀ ਸੀ। ਬੇਬੇ ਅੱਗੇ ਨਹੀਂ ਸੀ ਬੋਲ ਸਕਦਾ। ਖੌਰੇ ਇਸ ਕਰ-ਕੇ ਕਿ ਬੇਬੇ ਉਸ ਦੀ ਦਾਦੀ ਵੀ ਸੀ ਅਤੇ ਮਾਂ ਵੀ। ਜੰਮਣ ਵਾਲੀ ਮਾਂ ਤਾਂ ਜੈਲੇ ਦੇ ਛਿਲੇ ਵਿੱਚ ਹੀ ਮਰ ਗਈ ਸੀ। ਛੇਆਂ-ਸੱਤਾਂ ਵਰ੍ਹਿਆਂ ਦਾ ਹੋਇਆ ਅਤੇ ਪਿਓ ਵੀ ਚਲਾਣਾ ਕਰ ਗਿਆ। ਸਕਾ ਚਾਚਾ-ਤਾਇਆ ਵੀ ਕੋਈ ਨਹੀਂ ਸੀ। ਦਾਦੀ ਨੇ ਪਾਲ਼ਿਆ ਅਤੇ ਪੜ੍ਹਾਇਆ-ਲਿਖਾਇਆ। ਪੈਲੀ-ਬੰਨਾ ਵਾਹਵਾ ਹੋਣ ਕਰ-ਕੇ ਲੋਕੀਂ ਹਯਾ ਕਰਦੇ ਪਰ ਘਰ ਵਿੱਚ ਰੋਜ਼ ਹੀ ਇੱਟ ਖੜਕਦੀ। ਕੀ ਜ਼ਿੰਦਗੀ ਹੈ ਜੇ ਘਰ ਵਿੱਚ ਸਕੂਨ ਨਹੀਂ ਤਾਂ? ਪਰ ਕੀ ਕਰਦਾ ਘਰਵਾਲੀ ਨਾਲ਼ ਵਿਗਾੜ ਹੁੰਦਾ ਅਤੇ ਤਲਾਕ ਦੇ ਕੇ ਹੋਰ ਵਿਆਹ ਕਰਾ ਸਕਦਾ ਸੀ ਪਰ ਬੇਬੇ? ਅੱਜ ਉਹ ਸੋਚ ਰਿਹਾ ਸੀ ਸਾਡੇ ਘਰ ਰੱਬ ਦਾ ਦਿੱਤਾ ਸਭ ਕੁਝ ਹੈ, ਕਿਸੇ ਚੀਜ਼ ਦੀ ਥੁੜ ਨਹੀਂ। ਬੇਬੇ ਦੀ ਸੇਵਾ ਕਰਨ ਵਿੱਚ ਵੀ ਕੋਈ ਕਸਰ ਨਹੀਂ ਛੱਡੀਦੀ। ਨਿੱਕੀ-ਮੋਟੀ ਗੱਲ ਦਾ ਕਦੀ ਗੁੱਸਾ ਨਹੀਂ ਕੀਤਾ। ਬੱਸ ਇਹ ਸੋਚ ਕੇ ਵਡੇਰਾ ਬੰਦਾ ਬਾਲਾਂ ਵਰਗਾ ਹੋ ਜਾਂਦਾ ਹੈ। ਕੌੜੀਆਂ-ਫਿੱਕੀਆਂ ਹੱਸ ਕੇ ਟਾਲ ਦੇਣੀਆਂ ਚਾਹੀਦੀਆਂ ਹਨ। ਕਦੀ ਸ਼ਰੀਫਾਂ ਨੂੰ ਬੇ-ਔਲਾਦੀ ਦਾ ਮਿਹਣਾ ਅਤੇ ਕਦੀ ਐਵੇਂ ਹੀ ਨੋਕਾ-ਟੋਕੀ। ਔਲਾਦ ਨਹੀਂ ਹੁੰਦੀ ਪਈ ਤਾਂ ਇਸ ਵਿੱਚ ਸ਼ਰੀਫਾਂ ਦਾ ਕੀ ਕਸੂਰ ਹੈ? ਮੈਂ ਕੋਈ ਥੋੜ੍ਹਾ ਇਲਾਜ ਤਾਂ ਨਹੀਂ ਕਰਾਇਆ? ਸਮਝ ਨਹੀਂ ਆਉਂਦੀ ਬੇਬੇ ਕਿਉਂ ਲੜਦੀ ਰਹਿੰਦੀ ਹੈ। ਇਸ ਤੋਂ ਵੀ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਲੜਦੀ-ਲੜਦੀ ਰੋਣ ਲੱਗ ਪੈਂਦੀ ਹੈ। ਜੇ ਸਾਨੂੰ ਦੋਵਾਂ ਜੀਆਂ ਨੂੰ ਕਿਤੇ ਹੱਸਦਿਆਂ ਨੂੰ ਵੇਖ ਲਵੇ ਤਾਂ ਵੀ ਨਹੀਂ ਸਹਾਰਦੀ। ਐਵੇਂ ਹੀ ਕੋਈ ਨਾ ਕੋਈ ਬਹਾਨਾ ਬਣਾ ਕੇ ਗਰਮ ਹੋ ਜਾਂਦੀ ਹੈ। ਉਸ ਨੂੰ ਤਾਂ ਸਾਡੇ ਦੋ ਜੀਆਂ ਦੇ ਪਿਆਰ ਨੂੰ ਵੇਖ ਕੇ ਖੁਸ਼ ਹੋਣਾ ਚਾਹੀਦਾ ਹੈ। ਪਰ ਉਸ ਦੇ ਮੂੰਹ ਉੱਤੇ ਕਦੀ ਕੋਈ ਹਾਸੇ ਵਰਗੀ ਸ਼ੈਅ ਨਹੀਂ ਦਿਸੀ। ਹਰ ਵੇਲੇ ਮੱਥੇ ਵੱਟ ਅਤੇ ਖਰਵੀਆਂ ਗੱਲਾਂ।